ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ ਚਹਿਲ ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੀ ਸਾਰਿਆਂ ਦੀ ਸਭ ਤੋਂ ਬੈਸਟ ਵੀਡੀਓ ਜਿਹੜੀ ਹੁੰਦੀ ਆ ਹਰ ਸੈਟਰਡੇ 500 ਦੀ ਰੇਂਜ ਦੀ ਵੀਡੀਓ, ਜਿਹੜੀ ਕਿ ਨਿਊ ਕਲੈਕਸ਼ਨ ਦੇ ਨਾਲ ਆਪਣੇ ਕੋਲ ਆ ਚੁੱਕੀ ਆ। ਤੇ ਬਹੁਤ ਸੋਹਣੇ ਕਲਰ, ਬਹੁਤ ਸੋਹਣੇ ਡਿਜ਼ਾਈਨ, ਬਹੁਤ ਸੋਹਣੇ ਪ੍ਰਿੰਟ ਨੇ ਜਿਹੜੇ ਕਿ ਆਪਾਂ ਲੈ ਕੇ ਆਏ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਨੂੰ ਮੰਗਵਾ ਸਕਦੇ ਹੋ ਜੀ। ਤੇ ਬਹੁਤ ਭੈਣਾਂ ਨੇ ਜਿਨ੍ਹਾਂ ਕੋਲੋਂ ਜਾਣੀ ਕਿ ਕਈਆਂ ਦੇ ਆਉਂਦੇ ਆ ਕਿ ਸਾਡੇ ਕੋਲ ਪੁਰਾਣੀਆਂ ਵੀਡੀਓ ਆਉਂਦੀਆਂ ਨੇ, ਨਿਊ ਵੀਡੀਓ ਆਉਂਦੀਆਂ ਨਹੀਂ, ਤਾਂ ਪਲੀਜ਼ ਤੁਸੀਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਣਾ ਜਾਂ ਤੁਸੀਂ ਬੈਲ ਦਾ ਆਈਕਨ ਪ੍ਰੈਸ ਨਹੀਂ ਕੀਤਾ ਹੋਣਾ। ਇਸ ਲਈ ਜਦੋਂ ਵੀ ਵੀਡੀਓ ਨੂੰ ਦੇਖਦੇ ਹੋ, ਜਿਹੜੀਆਂ ਵੀਡੀਓ ਤੁਸੀਂ ਚਾਹੁੰਦੇ ਹੋ ਕਿ ਹਾਂਜੀ ਸਾਡੇ ਕੋਲ ਰਿਪੀਟ ਟੂ ਰਿਪੀਟ ਆਉਣ, ਨਿਊ ਵੀਡੀਓ ਜਦੋਂ ਵੀ ਅਪਲੋਡ ਹੁੰਦੀ ਆ ਤੁਹਾਡੇ ਕੋਲ ਪਹੁੰਚੇ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ ਜੀ। ਮੇਰੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਜ ਦੀ ਕਲੈਕਸ਼ਨ। ਬਾਕੀ ਰਿਹਾ ਇੱਕ ਆਪਣਾ ਇਹੀ ਨੰਬਰ ਜਿਹੜਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਜਿਹਦੇ ਉੱਪਰ ਤੁਸੀਂ ਸਕਰੀਨਸ਼ਾਟ ਭੇਜਦੇ ਹੋ। ਜਿਨ੍ਹਾਂ ਭੈਣਾਂ ਦਾ ਗਰੁੱਪ ਦੇ ਵਿੱਚ ਨੰਬਰ ਨਹੀਂ ਹੈਗਾ, ਚਹਿਲ ਕਲੈਕਸ਼ਨ ਦਾ ਗਰੁੱਪ ਚੱਲਦਾ, ਜਿਹਦੇ ਵਿੱਚ ਤੁਸੀਂ ਨੈਕਸਟ ਵੀਕ ਸਾਡੇ ਕੋਲ ਕਿਹੜੀ ਕਲੈਕਸ਼ਨ ਨਿਊ ਆ ਰਹੀ ਆ, ਕਿਉਂਕਿ ਬਹੁਤ ਜ਼ਿਆਦਾ ਕਲੈਕਸ਼ਨ ਆ ਜਿਹੜੀ ਫੋਟੋਆਂ ਦੇ ਉੱਪਰ ਹੀ ਸੋਲਡ ਆਊਟ ਹੋ ਜਾਂਦੀ ਆ, ਸੇਲ ਹੋ ਜਾਂਦੇ ਨੇ ਸੂਟ ਜਾਂ ਕਲਰ ਚੁਆਇਸ ਹੋ ਜਾਂਦੀ ਆ, ਜਿਹੜੇ ਰਹਿ ਜਾਂਦੇ ਆ ਉਹਨਾਂ ਦੀ ਫਿਰ ਵੀਡੀਓ ਆਉਂਦੀ ਆ। ਇਸ ਲਈ ਜਿਹੜੀਆਂ ਭੈਣਾਂ ਇੰਟਰਸਟਿਡ ਨੇ, ਤੁਸੀਂ ਆਪਣਾ ਇਹੀ ਨੰਬਰ ਤੇ ਹੈਲੋ ਦਾ ਮੈਸੇਜ ਲਿਖ ਕੇ ਜਾਂ ਗਰੁੱਪ 'ਚ ਨੰਬਰ ਐਡ ਕਰ ਲਓ, ਲਿਖ ਕੇ ਭੇਜ ਸਕਦੇ ਹੋ, ਤਾਂ ਕਿ ਤੁਹਾਡਾ ਗਰੁੱਪ ਦੇ ਵਿੱਚ, ਚਹਿਲ ਕਲੈਕਸ਼ਨ ਦੇ ਵਿੱਚ ਤੁਹਾਡਾ ਐਡ ਹੋ ਸਕੇ ਜੀ ਤੇ ਤੁਹਾਨੂੰ ਨਿਊ ਕਲੈਕਸ਼ਨ ਦੀ ਸਾਰੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਆਪਣੀ ਇੰਸਟਾ ਦੀ ਆਈਡੀ ਹੈ ਜਿਹਦੇ ਉੱਪਰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਮਤਲਬ ਕਿ ਸਾਰੀ ਕਲੈਕਸ਼ਨ ਵੀ ਉਹਦੇ ਤੇ ਲੈ ਕੇ ਆਈਏ ਤਾਂ ਕਿ ਹੋਰ ਵੀ ਭੈਣਾਂ ਆਪਣੇ ਨਾਲ ਜੁੜ ਸਕਣ। ਤੇ ਉਹ ਪੇਜ ਦੀ ਮੈਂ ਇੱਥੇ ਸਕਰੀਨ ਤੇ ਲਾ ਦੂੰਗੀ, ਮੈਂ ਹਰ ਵਾਰ ਭੁੱਲ ਜਾਂਦੀ ਹਾਂ ਲਾਉਣਾ, ਸਕਰੀਨਸ਼ਾਟ ਲਾਉਂਗੀ। ਵੈਸੇ ਮੈਂ ਤੁਹਾਨੂੰ ਦੱਸ ਵੀ ਦਿੰਨੀ ਆ, Chahal collection 27, Chahal collection 27 ਆ ਆਪਣੀ ਇੰਸਟਾ ਦੀ ਆਈਡੀ ਆ। ਇੰਸਟਾ ਤੇ ਜਾ ਕੇ ਵੀ ਤੁਸੀਂ ਆਪਾਂ ਨੂੰ ਫੋਲੋ ਕਰ ਸਕਦੇ ਹੋ। ਉਹ 'ਚ ਜਿਹੜੀ ਵੀ ਆਪਣੀ ਅੱਗੇ ਨਿਊ ਕਲੈਕਸ਼ਨ ਜਿਹਦੀਆਂ ਵੀਡੀਓਜ਼ ਹਜੇ ਆਉਣੀਆਂ ਹੁੰਦੀਆਂ ਨੇ ਤੇ ਨਿਊ ਕਲੈਕਸ਼ਨ ਆਪਣੀ ਸ਼ਾਪ ਤੇ ਆਉਣੀ ਹੁੰਦੀ ਆ ਜਾਂ ਆ ਰਹੀ ਹੁੰਦੀ ਆ, ਉਹਦੀਆਂ ਸਾਰੀਆਂ ਅਪਡੇਟਸ ਉਹਦੇ ਉੱਪਰ ਆਉਣਗੀਆਂ। ਤੇ ਜਿਹੜੀਆਂ ਭੈਣਾਂ ਮੇਰੇ ਤੋਂ ਫੋਟੋਜ਼ ਮੰਗਦੀਆਂ ਰਹਿੰਦੀਆਂ ਨੇ ਕਿ ਸਾਨੂੰ ਫੋਟੋਜ਼ ਪ੍ਰੋਵਾਈਡ ਕਰ ਦਿਓ, ਸਾਨੂੰ ਵੀਡੀਓ ਤੇ ਪਤਾ ਨਹੀਂ ਲੱਗਦਾ ਜਾਂ ਸਾਨੂੰ ਆਹ ਸੂਟਾਂ ਦੀਆਂ, ਉਹ ਤੇ ਹਰ ਤਰ੍ਹਾਂ ਦੀ ਫੋਟੋ ਵੀ ਮਿਲ ਜੂਗੀ ਤੁਹਾਨੂੰ, ਜਿੱਦਾਂ ਦੀ ਵੀ ਸੈੱਟ ਵਾਈਜ਼ ਸਾਰੇ ਕਲਰਾਂ ਦੀਆਂ ਸਭ ਕੁਝ ਇੰਸਟਾ ਤੇ ਮਿਲੂਗਾ। ਇਸ ਲਈ ਇੰਸਟਾ ਦੀ ਆਈਡੀ ਆ ਜਿਹੜੀ ਚਹਿਲ ਕਲੈਕਸ਼ਨ 27, ਉਹਨੂੰ ਜਾ ਕੇ ਫੋਲੋ ਕਰ ਸਕਦੇ ਹੋ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਅੱਜ ਦੇ ਸੂਟ। ਸਾਰੇ ਸੂਟ 500 ਦੀ ਰੇਂਜ ਦੇ ਹੋਣਗੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਚਾਰ ਸੂਟਾਂ ਦੇ ਉੱਪਰ ਕੋਰੀਅਰ ਫ੍ਰੀ ਹੋਊਗਾ, ਨਹੀਂ ਤਾਂ ਜੇ ਇੱਕ ਸੂਟ ਲੈਂਦੇ ਹੋ, ਦੋ ਸੂਟ ਲੈਂਦੇ ਹੋ ਤਾਂ ਕੋਰੀਅਰ ਚਾਰਜੇਸ ਤੁਹਾਡੇ ਆਪਣੇ ਹੋਣਗੇ। ਆ ਲਓ ਜੀ, ਯੈਲੋ ਜਿਹਾ ਸ਼ੇਡ ਆ, ਬਹੁਤ ਸੋਹਣਾ। ਪਹਿਲੀ ਇਹ ਪ੍ਰਿੰਟਿੰਗ ਆ, ਪਹਿਲਾਂ ਵੀ ਇਹ ਕਲਰ ਚਾਰਟ ਆ ਚੁੱਕਿਆ ਆਪਣੇ ਕੋਲ। ਇਹਦੇ ਵਿੱਚ ਦੋ ਕਲਰ ਅਵੇਲੇਬਲ ਨੇ ਜੀ, ਇੱਕ ਯੈਲੋ ਕਲਰ ਹੈਗਾ, ਇੱਕ ਗ੍ਰੇ ਕਲਰ ਹੈਗਾ। ਇੱਕ ਗ੍ਰੇ ਕਲਰ ਹੈਗਾ ਤੇ ਇੱਕ ਯੈਲੋ। ਫੋਇਲ ਪ੍ਰਿੰਟ ਆ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਿਹਾ, ਬਹੁਤ ਜ਼ਿਆਦਾ ਡਿਮਾਂਡ ਤੇ ਰਿਹਾ। ਦੋ ਪੀਸ ਇਹਦੇ ਆਪਣੇ ਕੋਲ ਅਵੇਲੇਬਲ ਹੈ, ਜਿਹੜੀ ਵੀ ਭੈਣ ਨੂੰ ਰਿਕੁਆਇਰ ਹੋਵੇ ਲੈ ਸਕਦੇ ਹੋ। ਸਾਰੀ ਵੀਡੀਓ ਜਿੰਨੇ ਵੀ ਸੂਟ ਦਿਖਾਉਂਗੀ, ਸਾਰੇ 500 ਰੇਂਜ ਦੇ ਸੂਟ ਨੇ। ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਤੇ ਇਹ ਵੀਡੀਓ ਦੇ ਵਿੱਚ ਇੱਕ ਬੈਨੀਫਿਟ ਜਿਹੜਾ ਹੁੰਦਾ ਉਹ ਜ਼ਰੂਰ ਕਰਿਓ। ਜਿਹੜੀ ਭੈਣ ਸਭ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰੂਗੀ, ਉਹਨੂੰ ਇਹੀ ਵੀਡੀਓ ਦੇ ਵਿੱਚ ਫ੍ਰੀ ਗਿਫਟ ਜਾਊਗਾ ਜੀ। ਫ੍ਰੀ ਗਿਫਟ ਇਹਨਾਂ ਵਿੱਚੋਂ ਹੀ ਜਿਹੜਾ ਵੀ ਉਹ ਸੂਟ ਸਿਲੈਕਟ ਕਰਨਗੇ। ਪਿਛਲੀ ਵਾਰ ਜਿਨ੍ਹਾਂ ਨੇ ਕੀਤਾ ਉਹਨਾਂ ਕੋਲ ਹਜੇ ਤੱਕ ਪਹੁੰਚਿਆ ਨਹੀਂ ਹੋਣਾ ਸੂਟ, ਕਿਉਂਕਿ ਸੂਟ ਕੋਰੀਅਰ ਹੋਇਆ ਜੀ ਵੀਰਵਾਰ ਸ਼ੁੱਕਰਵਾਰ, ਇਸ ਲਈ ਉਹ ਭੈਣ ਸ਼ਾਇਦ ਵੀਡੀਓ ਦੇਖਦੇ ਹੋਣ, ਉਹਨਾਂ ਦਾ ਮੰਡੇ ਜਾਂ ਟਿਊਜ਼ਡੇ ਤੱਕ ਸੂਟ ਮਿਲ ਜੂਗਾ। ਬਾਕੀ ਜਿਹੜੀਆਂ ਭੈਣਾਂ ਦੇ ਕੋਰੀਅਰ ਨਿਕਲਦੇ ਹੁੰਦੇ ਆ, ਮੈਂ ਬਹੁਤ ਕਹਿੰਦੀ ਹੁੰਨੀ ਆ ਵੀ ਥੋੜਾ ਜਿਹਾ ਸਬਰ ਰੱਖਿਆ ਕਰੋ। ਜਦੋਂ ਤੁਸੀਂ ਦੂਰ ਦੇ ਹੁੰਦੇ ਹੋ, ਜਿਵੇਂ ਕੋਈ ਯੂਪੀ, ਉੱਤਰ ਪ੍ਰਦੇਸ਼, ਬੰਬੇ, ਇੰਨੀ ਦੂਰ ਤੱਕ ਦੇ ਹੁੰਦੇ ਹੋ, ਤਾਂ ਤੁਹਾਡੇ ਕੋਰੀਅਰ ਪਹੁੰਚਣ ਨੂੰ ਹਫਤਾ ਤਾਂ ਲੱਗ ਹੀ ਜਾਂਦਾ, ਉਹ ਵੀ ਜੇ ਵਿੱਚ ਛੁੱਟੀ ਨਾ ਹੋਵੇ ਤਾਂ ਇਨ ਵੀਕ ਪਹੁੰਚ ਜਾਂਦਾ, ਨਹੀਂ ਤਾਂ ਹੋ ਸਕਦਾ ਇੱਕ ਅੱਧਾ ਦਿਨ ਪਲੱਸ ਹੀ ਹੋ ਜਾਂਦਾ ਹੋਵੇ। ਤਾਂ ਕਰਕੇ ਕਹਿੰਦੇ ਹੁੰਦੇ ਆ ਕਿ ਥੋੜਾ ਜਿਹਾ ਵੇਟ ਜ਼ਰੂਰ ਕਰਿਆ ਕਰੋ, 4 ਤੋਂ 5 ਦਿਨ ਦਾ, ਤਾਂ ਕੋਰੀਅਰ ਪਹੁੰਚੂਗਾ, ਹਰ ਹਾਲ 'ਚ ਪਹੁੰਚੂਗਾ ਜਦੋਂ ਤੁਹਾਡੀ ਪੇਮੈਂਟ ਨਾਲ ਸੂਟ ਡਨ ਹੋਇਆ ਹੋਇਆ। ਆ ਲਓ ਜੀ, ਅਗਲੀ ਪ੍ਰਿੰਟਿੰਗ ਚੈੱਕ ਕਰੋ, ਬਲੂ ਕਲਰ ਦੇ ਉੱਪਰ ਆ। ਜਿਹੜਾ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ ਤੇ ਆਪਣੇ ਸੂਟ ਮੰਗਵਾ ਲਿਓ। ਇਹਦੇ ਵਿੱਚ ਵੀ ਦੋ ਕਲਰ ਮਿਲ ਜਾਣਗੇ, ਬਲੂ ਐਂਡ ਮਹਿਰੂਨ ਜੀ। ਆ ਲਓ ਮਹਿਰੂਨ ਸ਼ੇਡ, ਇਹ ਰਿਪੀਟ ਆਪਣੇ ਕੋਲੇ, ਪਹਿਲਾਂ ਆਪਾਂ ਸੇਲ ਕੀਤੀ ਆ ਸਟਾਰਟਿੰਗ ਜਦੋਂ 500 ਦੀਆਂ ਵੀਡੀਓਜ਼ ਪਾਈਆਂ ਸੀ, ਹੁਣ ਇਹ ਦੁਬਾਰਾ ਰਿਪੀਟ ਆ ਡਿਜ਼ਾਈਨ ਜੀ। ਆ ਲਓ ਜੀ, ਨਿੱਕੀ ਬੂਟੀ ਦੇ ਉੱਪਰ ਸਾਰੀ ਕੈਮਰਿਕ ਕਾਟਨ ਰਹੂਗੀ। ਇਹ ਹੈਗਾ ਨਿੱਕੀ ਬੂਟੀ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਉਂਦਾ ਆਪਣਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਆ ਲਓ, ਇਹਦੇ ਵਿੱਚ ਜਿਹੜੇ ਕਲਰ ਨੇ ਉਹ ਮੈਂ ਸ਼ੋਅ ਕਰ ਦਿੰਦੀ ਆ। ਮਸਟਰਡ ਜਿਹਾ ਸ਼ੇਡ ਆ, ਮਸਟਰਡ ਕਾਫੀ ਦਾ ਮਿਕਸਚਰ ਜਿਹਾ ਪ੍ਰੋਪਰ ਸ਼ੇਡ ਆ ਰਿਹਾ, ਜਿਹੜਾ ਵੀਡੀਓ 'ਚ ਦਿਖ ਰਿਹਾ ਸੇਮ ਸ਼ੇਡ ਆ ਜੀ ਇਹ। ਇਹ ਨਿੱਕੀ ਬੂਟੀ ਦੇ ਪ੍ਰਿੰਟ ਆ ਗਏ। ਨਿੱਕੀ ਬੂਟੀ ਹਰ ਟਾਈਮ ਹੀ ਟ੍ਰੈਂਡਿੰਗ ਦੇ ਵਿੱਚ ਰਹਿੰਦੀ ਆ। ਇਹਦੇ ਵਿੱਚ ਤੁਹਾਨੂੰ ਬਲੂ ਕਲਰ ਮਿਲ ਜੂਗਾ। ਚਾਰ ਕਲਰਾਂ ਦੇ ਉੱਪਰ ਇਹ ਕਲਰ ਚਾਰਟ ਆਇਆ। ਜਿਹੜਾ ਪਹਿਲਾਂ ਕਲਰ ਖੋਲਿਆ ਸੀ ਉਹ ਆਪਾਂ ਗ੍ਰੇ ਖੋਲਿਆ ਸੀ, ਇਹ ਬਲੂ ਕਲਰ ਆ ਜੀ। ਇੱਕ ਇਹਦੇ ਵਿੱਚ ਆ ਜਾਊਗਾ ਰਸਟ ਸ਼ੇਡ, ਆ ਲਓ ਰਸਟ ਸ਼ੇਡ ਮਿਲ ਜੂਗਾ ਇਹਦੇ ਵਿੱਚ ਤੁਹਾਨੂੰ। ਇਹ ਵੀ ਕਲਰ ਬਹੁਤ ਸੋਹਣਾ, ਅਲੱਗ ਜਿਹੇ ਦਾ ਸ਼ੇਡ ਆਇਆ ਰਸਟ ਜਿਹਾ।
ਅਗਲਾ ਪ੍ਰਿੰਟ ਚੈੱਕ ਕਰੋ, ਪਰਪਲ ਸ਼ੇਡ ਦੇ ਉੱਪਰ ਨਿੱਕੀ ਬੂਟੀ ਨਾਲੋਂ ਥੋੜਾ ਜਿਹਾ ਪ੍ਰਿੰਟ ਵੱਡਾ ਹੋ ਜਾਣਾ। ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣਾ ਸਾਰਾ ਸੂਟ ਆ, ਕਲਰ ਵੀ ਬਹੁਤ ਸੋਹਣੇ ਆ, ਪ੍ਰਿੰਟਿੰਗ ਵੀ ਬਹੁਤ ਸੋਹਣੀ ਹੋਈ ਹੋਈ ਆ ਸੂਟ ਦੇ ਉੱਪਰ। ਇਹਦੇ ਵਿੱਚ ਵੀ ਕਲਰ ਮਿਲ ਜਾਣਗੇ ਤੁਹਾਨੂੰ। ਇੱਕ ਬਲੈਕ ਕਲਰ ਮਿਲੂਗਾ। ਆ ਲਓ ਜੀ, ਬਹੁਤ ਸੋਹਣੇ ਪ੍ਰਿੰਟਾਂ ਦੇ ਉੱਪਰ ਬਹੁਤ ਸੋਹਣੀ ਡਿਜ਼ਾਈਨਿੰਗ ਆਈ ਆ ਇਹਨਾਂ ਦੇ ਸਾਰਿਆਂ ਦੇ। ਅੱਜ ਹੀ ਮੈਂ ਗਰੁੱਪ ਦੇ ਵਿੱਚ ਫੋਟੋਸ ਸ਼ੇਅਰ ਕੀਤੀਆਂ, ਤਾਂ ਮੈਂ ਕਹਿੰਦੀ ਆ ਵੀ ਜਿਹੜੀਆਂ ਭੈਣਾਂ ਵੀ ਨਾਲੇ ਉਹਦੇ ਵਿੱਚ ਵੀਡੀਓ ਦਾ ਪਤਾ ਚੱਲ ਜਾਂਦਾ ਜਿਹੜੀ ਕਲੈਕਸ਼ਨ ਆਉਂਦੀ ਆ, ਆਪਣਾ ਗਰੁੱਪ 'ਚ ਵੀ ਨੰਬਰ ਐਡ ਕਰਾ ਸਕਦੇ ਹੋ। ਨਹੀਂ ਤਾਂ ਜੇ ਤੁਹਾਡਾ ਗਰੁੱਪ 'ਚ ਨੰਬਰ ਨਹੀਂ ਹੈਗਾ ਤਾਂ ਪਲੀਜ਼ ਇੰਸਟਾ the ID ਆ Chahal collection 27, ਉਹਦੇ ਉੱਪਰ ਜਾ ਕੇ ਪੇਜ ਨੂੰ ਫੋਲੋ ਕਰ ਲਓ ਤਾਂ ਕਿ ਨਿਊ ਕਲੈਕਸ਼ਨ ਦਾ ਤੁਹਾਨੂੰ ਪਤਾ ਲੱਗ ਰਹੇ। ਜਿਵੇਂ ਕਿ ਸਵੇਰੇ ਹੀ ਅਪਲੋਡ ਹੋ ਗਈਆਂ ਸੀਗੀਆਂ ਜਿਨ੍ਹਾਂ ਦੀ ਵੀਡੀਓ ਆਉਣੀ ਸੀ, ਤੇ ਪਿਕਸ ਦੇ ਉੱਪਰ ਹੀ ਸਾਰਾ ਬਹੁਤ ਵਧੀਆ ਰਿਸਪੌਂਸ ਭੈਣਾਂ ਦਾ ਆ ਜਾਂਦਾ ਇਹਨਾਂ ਦਾ, ਕਿਉਂਕਿ ਇਹ ਸੂਟ ਹੀ ਬਹੁਤ ਸੋਹਣੇ ਆਇਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਬਲੂ ਕਲਰ ਦੇ ਉੱਪਰ ਤਿੰਨ ਚਾਰ ਕਲਰ ਨੇ ਇਹਦੇ ਵਿੱਚ। ਪਹਿਲਾਂ ਆਪਾਂ ਪਰਪਲ ਖੋਲਿਆ, ਬਲੈਕ ਖੋਲਿਆ, ਬਲੂ ਖੋਲਿਆ ਤੇ ਅਗਲਾ ਹੈਗਾ ਇਹਦੇ ਵਿੱਚ ਗ੍ਰੀਨ ਸ਼ੇਡ। ਆ ਲਓ ਜੀ, ਇਹ ਹੈਗਾ ਗ੍ਰੀਨ ਸ਼ੇਡ। ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਲਓ ਜੀ, ਅਗਲੀ ਪ੍ਰਿੰਟਿੰਗ ਚੈੱਕ ਕਰੋ। ਇਹ ਵੀ ਬਲੂ ਸ਼ੇਡ ਦੇ ਉੱਪਰ ਆ। ਪ੍ਰਿੰਟਿੰਗਾਂ ਸਾਰੀਆਂ ਹੀ ਸੋਹਣੀਆਂ ਆਈਆਂ। ਜਿਹੜੀ ਇਹਦੇ ਉੱਪਰ ਪ੍ਰਿੰਟਿੰਗ ਆਈ ਆ, ਫਲਾਵਰ ਤੋਂ ਕੁਝ ਹਟ ਕੇ ਜੇ ਆਇਆ। ਦੇਖੋ ਨਾ, ਫਲਾਵਰ ਜਿਹਾ ਬਣਿਆ ਹੋਇਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਇਹਦੇ ਵਿੱਚ ਵੀ ਚਾਰ ਕਲਰ ਮਿਲ ਜਾਣਗੇ। ਗ੍ਰੀਨ ਸ਼ੇਡ ਮਿਲੂਗਾ ਜੀ, ਇੱਕ ਮਿਲੂਗਾ ਲਾਈਟ ਫਰੋਜ਼ੀ ਕਲਰ, ਤਿੰਨ ਸ਼ੇਡ ਹੈ ਇਹਦੇ ਵਿੱਚ, ਤਿੰਨੇ ਹੀ ਸ਼ੇਡ ਬਹੁਤ ਸੋਹਣੇ ਆ, ਬਲੂ, ਗ੍ਰੀਨ ਤੇ ਲਾਈਟ ਫਰੋਜ਼ੀ। ਆ ਲਓ, ਅਗਲਾ ਡਿਜ਼ਾਈਨ ਚੈੱਕ ਕਰੋ। ਗਰਮੀ ਪੂਰੇ ਜੋਰਾਂ ਸ਼ੋਰਾਂ ਤੇ ਸਟਾਰਟਿੰਗ ਆ, ਸਭ ਤੋਂ ਬੈਸਟ ਕਲੈਕਸ਼ਨ ਆ ਗਰਮੀਆਂ ਦੀ ਇਹ, ਕਿਉਂਕਿ ਰੀਜ਼ਨੇਬਲ ਪ੍ਰਾਈਸ ਨੇ। ਆ ਲਓ, ਅਗਲਾ ਕਲਰ ਹੈਗਾ ਇਹ ਵਾਲਾ ਜੀ। ਪਹਿਲਾਂ ਆਪਾਂ ਬਲੈਕਿਸ਼ ਗ੍ਰੇ ਜਿਹਾ ਕਲਰ ਖੋਲਿਆ ਵਾ, ਹੁਣ ਪਿੰਕ ਗਾਜਰੀ ਜਿਹਾ ਸ਼ੇਡ ਆ। ਇਹ ਮਿਕਸ ਮੈਚ ਜੇ ਕਲਰ ਨੇ, ਪ੍ਰੋਪਰ ਕਲਰ ਨਹੀਂ ਹੈਗੇ, ਜਾਣੀ ਕਿ ਦੋ ਕਲਰਾਂ ਨੂੰ ਜੇ ਕੰਬਾਈਨ ਕਰਕੇ ਬਣਾਈਏ ਤਾਂ ਇਹ ਕਲਰ ਬਣਦੇ ਨੇ। ਬਹੁਤ ਅਲੱਗ ਜਿਹਾ ਸ਼ੇਡ ਆਇਆ ਵਾ, ਬਹੁਤ ਸੋਹਣਾ ਅਲੱਗ ਜਿਹੀ ਪ੍ਰਿੰਟਿੰਗ ਆ। ਫਸਟ ਟਾਈਮ ਇਹੋ ਜਿਹੀ ਪ੍ਰਿੰਟਿੰਗ ਆਈ ਆ, ਨਹੀਂ ਫਲਾਵਰਿੰਗ ਵਗੈਰਾ ਤਾਂ ਆਉਂਦੀ ਹੀ ਰਹਿੰਦੀ ਆ। ਆ ਲਓ, ਨੈਕਸਟ ਦੇਖੋ, ਇਹ ਸੀਗਾ ਥੋੜਾ ਜਿਹਾ ਕਾਫੀ ਜਾਂ ਪੀਚ ਜਿਹਾ, ਇਹ ਆ ਗਿਆ ਪਿੰਕ ਜਿਹੇ ਉੱਪਰ, ਆਹ ਗ੍ਰੇ ਟੋਨ ਸੀਗੀ। ਤਿੰਨੇ ਹੀ ਟੋਨ ਇਸ ਤਰ੍ਹਾਂ ਨੇ, ਬਹੁਤ ਸੋਹਣੀਆਂ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਲੈ ਸਕਦੇ ਹੋ। ਨੈਕਸਟ ਹੈਗਾ ਇਹਦੇ ਵਿੱਚ ਗ੍ਰੀਨ ਸ਼ੇਡ। ਆ ਲਓ ਜੀ, ਇਹ ਹੈਗਾ ਜੀ ਗ੍ਰੀਨ ਸ਼ੇਡ। ਅਗਲਾ ਹੈਗਾ ਜੀ ਪਰਪਲ ਸ਼ੇਡ, ਬਹੁਤ ਸੋਹਣਾ ਹੈ ਵੀ ਪਰਪਲ ਕਲਰ ਵੀ। ਇਹ ਸਿੰਗਲ ਪੀਸ ਹੀ ਆ, ਇਹਦੇ ਵਿੱਚ ਹੋਰ ਕੋਈ ਡਿਜ਼ਾਈਨ ਨਹੀਂ, ਕੋਈ ਹੋਰ ਕਲਰ ਨਹੀਂ। ਤੇ ਇੱਕ ਆਪਣੀ ਮੈਚਿੰਗ ਜਿਹੜੀ ਚੱਲਦੀ ਹੋਈ ਆ ਰਹੀ ਹੈ ਜੀ ਫਰੋਜ਼ੀ ਦੇ ਨਾਲ, ਫਰੋਜ਼ੀ ਦਾ 2.5-2.5 ਮੀਟਰ ਦੀ ਕੱਟ, ਗਰਲਿਸ਼ ਜਿਹੀ ਲੁੱਕ ਦੇ ਇਹ ਸੂਟ ਨੇ। ਇਹ ਸਿੰਗਲ ਪੀਸ ਹੀ ਰਹਿ ਗਿਆ ਹੁਣ ਆਪਣੇ ਕੋਲ, ਜਿਹੜੀ ਵੀ ਭੈਣ ਨੇ ਲੈਣਾ ਹੋਇਆ ਲੈ ਸਕਦੇ ਹੋ। ਲੈਸਿਸ ਵਗੈਰਾ ਲੱਗ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਹੁੰਦੀ ਹੈ ਇਹਨਾਂ ਉੱਪਰ। ਆ ਲਓ ਜੀ, ਲਾਈਟ ਚਾਰਟ ਆ ਗਿਆ। ਇਹ ਸੀ ਗ੍ਰੀਨ ਜਿਹਾ ਕਲਰ ਆ, ਇਹਦੇ ਵਿੱਚ ਮਿਲ ਜੂਗਾ ਤੁਹਾਨੂੰ ਪੀਚ ਸ਼ੇਡ, ਇੱਕ ਮਿਲ ਜੂਗਾ ਜੀ ਗ੍ਰੇ ਸ਼ੇਡ, ਇੱਕ ਮਿਲ ਜੂਗਾ ਇਹਦੇ ਵਿੱਚ ਤੁਹਾਨੂੰ ਪਰਪਲ ਸ਼ੇਡ। ਆ ਲਓ ਜੀ, ਚਾਰ ਕਲਰਾਂ ਦੇ ਉੱਪਰ ਹੈ ਇਹ ਵਾਲਾ ਡਿਜ਼ਾਈਨ ਵੀ। ਜਿਵੇਂ ਓਲਡ ਏਜ ਆਪਾਂ ਆਪਣੀ ਮੰਮੀ ਲਈ, ਦਾਦੀ ਲਈ, ਨਾਨੀ ਲਈ, ਕਿਸੇ ਲਈ ਵੀ ਲੈਣਾ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣੇ ਮਿੱਠੇ ਜਿਹੇ ਕਲਰ ਨੇ ਇਹ। ਆ ਲਓ ਜੀ, ਨੈਕਸਟ ਹੈਗਾ ਜੀ ਰੈੱਡ। ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਫਲਾਵਰਿੰਗ ਵਗੈਰਾ ਤੋਂ ਹਟ ਕੇ ਆ, ਬਹੁਤ ਸੋਹਣਾ ਪ੍ਰਿੰਟ ਆ। ਇਹਦੇ ਵਿੱਚ ਤੁਹਾਨੂੰ ਵੀ ਦੋ ਸ਼ੇਡ ਮਿਲ ਜਾਣਗੇ, ਇੱਕ ਮਸਟਰਡ ਸ਼ੇਡ, ਇੱਕ ਰੈੱਡ ਸ਼ੇਡ, ਜਿਹੜਾ ਮਰਜ਼ੀ ਤੁਸੀਂ ਚੱਕ ਸਕਦੇ ਹੋ। ਆ ਲਓ ਜੀ, ਅਗਲੀ ਡਿਜ਼ਾਈਨਿੰਗ ਚੈੱਕ ਕਰੋ। ਡਿਜ਼ਾਈਨ ਬਹੁਤ ਸੋਹਣੇ ਆਏ ਨੇ, ਬਹੁਤ ਸੋਹਣਾ ਫੈਬਰਿਕ ਆ, ਪਿਓਰ ਕੈਮਰਿਕ ਕਾਟਨ ਦੇ ਸੂਟ ਨੇ। ਰੈਗੂਲਰ ਵੀਅਰ ਪਾਉਣ ਨੂੰ ਸਭ ਤੋਂ ਬੈਸਟ ਕਲੈਕਸ਼ਨ ਆ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆ। ਚਾਰ ਸੂਟਾਂ ਤੇ ਕੋਰੀਅਰ ਫ੍ਰੀ ਮਿਲੂਗਾ ਜੀ, ਸਿੰਗਲ ਸੂਟ ਤੇ ਕੋਰੀਅਰ ਚਾਰਜੇਸ ਤੁਹਾਡੇ ਆਪਣੇ ਹੋਣਗੇ। ਇਹਦੇ ਵਿੱਚ ਵੀ ਕਲਰ ਚੈੱਕ ਕਰ ਲਓ। ਅਗਲਾ ਕਲਰ ਇਹਦੇ ਵਿੱਚ ਮਿਲੂਗਾ ਜੀ ਗ੍ਰੀਨ ਸ਼ੇਡ, ਪਰਪਲ ਵਾਈਨ ਜਿਹਾ ਸ਼ੇਡ ਮਿਲ ਜੂਗਾ ਇਹਦੇ ਵਿੱਚ ਤੁਹਾਨੂੰ। ਆ ਲਓ ਜੀ, ਬਲੂ ਜਿਹਾ ਸ਼ੇਡ ਆ ਇਹ, ਲਵੈਂਡਰ ਬਲੂ ਦੀ ਝਲਕ ਜਿਹੀ ਆਉਂਦੀ ਆ, ਮਿਕਸ ਮੈਚ ਜਿਹਾ ਸ਼ੇਡ ਆ। ਬਹੁਤ ਸੋਹਣੀ ਕਲੈਕਸ਼ਨ ਆਈ ਆ, ਕਲਰ ਚਾਰਟ ਬਹੁਤ ਸੋਹਣੇ ਆਏ ਨੇ, ਅਲੱਗ ਜਿਹੇ ਕੁਝ ਡਿਫਰੈਂਟ ਲੁੱਕ ਦੇ ਨੇ ਇਹ ਸਾਰੇ ਕਲਰ ਚਾਰਟ, ਡਿਜ਼ਾਈਨ ਬਹੁਤ ਸੋਹਣੇ। ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ।
ਆਲ ਓਵਰ 5 ਮੀਟਰ ਦੀ ਕੱਟ ਰਹੂਗੀ ਇਹ। 5 ਮੀਟਰ ਦੀ ਪ੍ਰੋਪਰ ਕੱਟ ਦੇ ਨਾਲ ਤੁਹਾਨੂੰ ਇਹ ਸਾਰੇ ਸੂਟ ਮਿਲਣਗੇ। ਇਹਦੇ ਵਿੱਚ ਵੀ ਕਲਰ ਮਿਲ ਜਾਣਗੇ ਜੀ। ਪਿੰਕ ਸ਼ੇਡ ਮਿਲ ਜੂਗਾ, ਫਰੋਜ਼ੀ ਸ਼ੇਡ ਮਿਲ ਜੂਗਾ ਜੀ। ਆ ਲਓ ਜੀ, ਪੈਰਟ ਜਿਹਾ ਸ਼ੇਡ ਮਿਲ ਜੂਗਾ, ਗ੍ਰੀਨ ਗ੍ਰੀਨ ਜਿਹਾ ਸ਼ੇਡ ਆ, ਗ੍ਰੀਨ ਪੈਰਟ ਜਿਹਾ, ਲਾਈਟ ਜਿਹਾ ਹੀ ਆ, ਡਾਰਕ ਕਲਰ ਨਹੀਂ ਹੈਗਾ। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸਾਰੇ ਸੂਟ ਬਹੁਤ ਹੀ ਸੋਹਣੇ, ਸਾਰੇ ਲੇਟੈਸਟ ਆਏ ਆ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਇਆ। ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਜਾਣ ਤੋਂ ਪਹਿਲਾਂ ਜੇ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਜਿਹੜੀਆਂ ਭੈਣਾਂ ਸ਼ੇਅਰ ਕਰਨਗੀਆਂ ਤਾਂ ਇੰਨਾ ਕੁ ਖਿਆਲ ਰੱਖਿਓ ਕਿ ਪਲੀਜ਼ ਰਿਪੀਟ ਟੂ ਰਿਪੀਟ ਜਿਹੜਾ ਸ਼ੇਅਰ ਹੁੰਦਾ ਉਹਨੂੰ ਨਹੀਂ ਵਿੱਚ ਗਿਣਿਆ ਜਾਂਦਾ, ਇੱਕ ਜਣੇ ਨੂੰ ਇੱਕ ਵਾਰ ਸ਼ੇਅਰ ਹੋਇਆ ਹੀ ਗਿਣਿਆ ਜਾਂਦਾ ਵਾ। ਕਈ ਵਾਰੀ ਹੁੰਦਾ ਤੁਸੀਂ ਰਿਪੀਟ ਰਿਪੀਟ ਕਰਕੇ ਹੀ ਉਹਨਾਂ ਦੇ ਸਕਰੀਨਸ਼ਾਟ ਭੇਜ ਦਿੰਦੇ ਹੋ, ਤਾਂ ਪਲੀਜ਼ ਇਦਾਂ ਨਾ ਕਰਿਓ। ਇੱਕ ਜਾਣੇ ਨੂੰ ਸ਼ੇਅਰ ਜਿਹੜਾ ਕਰੋਗੇ ਉਹਨੂੰ ਹੀ ਗਿਣਿਆ ਜਾਊਗਾ ਤੇ ਜਿਹੜੇ ਸਭ ਤੋਂ ਵੱਧ ਸ਼ੇਅਰ ਆਉਂਦੇ ਆ ਉਹਨਾਂ ਨੂੰ ਹੀ ਇਹ ਗਿਫਟ ਦਿੱਤਾ ਜਾਂਦਾ ਵਾ। ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।